ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਹੁਣ 3:15, 3:30 ਦੇ ਵਿੱਚ ਵਿੱਚ ਟਾਈਮ ਹੈਗਾ ਤੇ ਆਪਾਂ ਜਾਂਦੇ ਹਾਂ ਜੀ ਵਿਆਹ ਵਾਲਿਆਂ ਦੇ, ਕਿਉਂਕਿ ਹੁਣ ਆਉਣਗੇ ਨਾਨਕੇ। ਤੇ ਤੁਸੀਂ ਕਹੋਗੇ ਵੀ ਨੰਦਾਂ ਦਾ ਵਲੌਗ ਪਹਿਲਾਂ ਪਾ ਦਿੱਤਾ। ਤੇ ਕੁੜੀ ਦਾ ਸਹੁਰਾ ਪਰਿਵਾਰ ਸੀ ਜਿਹੜੇ ਦੂਰੋਂ ਪਿੰਡ, ਦੂਰ ਪਿੰਡ ਸੀਗਾ ਤੇ ਇੱਕ ਧੁੰਦਾ ਧਾਰੀ ਸੀ। ਤੇ ਸਾਡੇ ਉਰੇ ਹਨਾ ਜੋ ਵੀ ਪਿੰਡਾਂ ਦੇ ਰੀਤੀ ਰਿਵਾਜ ਹੁੰਦੇ ਨੇ, 10 ਵਜੇ ਤੋਂ ਪਹਿਲਾਂ ਆਨੰਦ ਕਾਰਜ ਹੁੰਦੇ ਨੇਗੇ, ਤਾਂ ਕਰਕੇ ਇੱਕ ਦਿਨ ਪਹਿਲਾਂ ਆਨੰਦ ਕਰ ਦਿੱਤੇ ਸੀ, ਕਿਉਂਕਿ ਧੁੰਦ ਦਾ ਟਾਈਮ ਸੀਗਾ ਹਨਾ, ਵੀ ਫਿਰ ਹੁਣ ਬਰਾਤ ਵਾਲੇ ਦਿਨ ਬਹੁਤ ਲੇਟ ਹੋ ਜਾਂਦਾ। ਇੱਕ ਦਿਨ ਪਹਿਲਾਂ ਆਨੰਦ ਕੀਤੇ ਨੇ। ਹੁਣ ਉਦੋਂ ਬਾਅਦ ਦੇ ਵਿੱਚ ਨਾਨਕੇ ਆਉਣਗੇ ਤੇ ਆਥਣੇ ਬੰਨ੍ਹ ਲੱਗੂ ਤੇ ਉਦੋਂ ਬਾਅਦ ਜਾਗੋ ਹੋਊ, ਫਿਰ ਕੱਲ੍ਹ ਨੂੰ ਪੈਲਸ ਦਾ ਪ੍ਰੋਗਰਾਮ ਹੋਊ। ਜਿਵੇਂ ਜਿਵੇਂ ਵੀ ਹਨਾ ਰਸਮਾਂ ਹੋਣਗੀਆਂ ਇਹ ਹਨਾ ਵਿਆਹ ਵਾਲਿਆਂ ਦੇ ਘਰੇ ਦਿਖਾਉਣਾ ਤੁਹਾਨੂੰ ਵਿਆਹ ਵਾਲੇ ਦੇ ਘਰ ਦੀਆਂ ਰੌਣਕਾਂ। ਤੇ ਤੁਸੀਂ ਚਲੋ ਜੀ ਆਪਣੇ ਨਾਲ ਨਾਲ, ਤੁਹਾਨੂੰ ਵੀ ਵਿਆਹ ਦਿਖਾਉਣੇ ਆ। ਧੰਨਵਾਦ ਜੀ ਤੁਹਾਡਾ। ਲੋ ਜੀ, ਆਪਾਂ ਵਿਆਹ ਵਾਲਿਆਂ ਦੇ ਘਰ ਪਹੁੰਚ ਗਏ ਆਂ ਤੇ ਨਾਨਕਿਆਂ ਦੀ ਵੇਟ ਆ ਸਾਰਿਆਂ ਨੂੰ, ਸਾਰੇ ਤਿਆਰ ਹੋਈ ਜਾਂਦੇ ਨੇ। ਜਿਵੇਂ ਜਿਵੇਂ ਹਨਾ ਭੈਣ ਭਾਈ ਆਈ ਜਾਂਦਾ, ਚਾਹ ਪਾਣੀ ਲੱਗਿਆ ਪਿਆ, ਚਾਹ ਪਾਣੀ ਪੀ ਰਹੇ ਨੇਗੇ ਤੇ ਤੁਹਾਨੂੰ ਦਿਖਾਉਣੇ ਆਪਾਂ ਰੌਣਕਾਂ।
ਅਰਬੀ ਵਿਕਣੀ ਆਈ ਏ ਵੀਰ ਨਾ ਸੇਰ ਕੁ ਲੈ ਦੇ ਮੈਨੂੰ, ਵੇ ਸਾਵੇਂ ਵੇਖ ਕੇ ਸਿੱਲਣ ਲੱਗੀ, ਯਾਦ ਕਰੂੰਗੀ ਤੈਨੂੰ ਸੂਟ ਮਰੀਨੇ ਦਾ। ਲੈ ਦੇ ਵੀਰ ਨਾ ਮੈਨੂੰ ਵੀ ਸੂਟ ਮਰੀਨੇ ਦਾ, ਲੈ ਦੇ ਵੀਰ ਨਾ ਮੈਨੂੰ ਵੀ ਸੂਟ ਮਰੀਨੇ। ਫੌਜ 'ਚ ਭਰਤੀ ਹੋ ਗਿਆ ਵੀਰ ਨਾ, ਜਿੱਥੇ ਲੱਗੀ ਲੜਾਈ, ਵੇ ਕਈ ਮਾਵਾਂ ਦੇ ਪੁੱਤ ਮਰ ਜਾਂਦੇ, ਕਈ ਭੈਣਾਂ ਦੇ ਭਾਈ। ਤੂੰ ਕਰ ਆ ਵੀਰਾ, ਭੈਣ ਫਿਰੇ ਕੁਮਲਾਈ, ਤੂੰ ਕਰ ਆ ਵੀਰਾ, ਭੈਣ ਫਿਰੇ।
ਗਿੱਧਾ ਤਾਂ ਪਾ ਲਓ ਜੀ। ਚਲੋ।
ਆ ਜਾ।
ਬੋਲੀ ਕੌਣ ਪਾਊ? ਮੇਰੇ ਘਰ ਦੀ ਬੇਨਤੀਆਂ, ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ।
ਚਲੋ, ਕਰੋ ਸ਼ੁਰੂ।
ਕਰਮਾਂ ਵਾਲੀਆਂ ਦੇ ਫੁੱਫੜ ਵਿਚੋਲੇ, ਜੀਜਾ ਲੈ ਗਿਆ ਮੈਨੂੰ ਠੱਗ ਕੇ। ਕਰਮਾਂ ਵਾਲੀਆਂ ਦੇ ਫੁੱਫੜ ਵਿਚੋਲੇ, ਜੀਜਾ ਲੈ ਗਿਆ ਮੈਨੂੰ ਠੱਗ ਕੇ। ਆਉਂਦੀ ਨਹੀਂ ਇੱਧਰ ਜਮੀ ਨਿਗਾਹ ਜਾਂਦੀ ਮੈਨੂੰ ਬਾਈ।
ਨਾਨਕੇ ਆ ਗਏ ਜੀ।
ਮਾਮਿਆਂ ਨੂੰ ਆ ਲੈਣ ਦਿਓ, ਮਾਮਿਆਂ ਨੂੰ ਆ ਲੈਣ ਦਿਓ, ਮਾਮੇ ਆ ਗਏ ਨੀ ਭੈਣੋ, ਹੁਣ ਜੰਜ ਖੂਬ ਬਣੂ। ਓਏ ਇਸ ਪਿੰਡ ਦੇ ਬੰਨੇ ਚੰਨੇ ਕਣਕਾਂ ਲੈਣ ਹੁਲਾਰੇ, ਇਸ ਪਿੰਡ ਦੇ ਬੰਨੇ ਚੰਨੇ ਕਣਕਾਂ ਲੈਣ ਹੁਲਾਰੇ। ਇਸ ਪਿੰਡ ਦੇ, ਇਸ ਪਿੰਡ ਦੇ, ਇਸ ਪਿੰਡ ਦੇ ਬੰਨੇ ਚੰਨੇ ਕਣਕਾਂ ਲੈਣ ਹੁਲਾਰੇ। ਇਸ ਪਿੰਡ ਦੇ ਬੰਨੇ ਚੰਨੇ ਕਣਕਾਂ ਲੈਣ ਹੁਲਾਰੇ। ਨਾਨਕਿਆਂ ਦਾ, ਹਾਂ ਜੀ ਨਾਨਕਿਆਂ ਦਾ, ਹੋ ਨਾਨਕਿਆਂ ਦਾ ਮੇਲ ਆ ਗਿਆ, ਭਰੀ ਚੌਂਕਣ ਸਾਰੇ। ਨਾਨਕਿਆਂ ਦਾ ਮੇਲ ਆ ਗਿਆ, ਵੇਖਣ ਲੋਕੀ ਸਾਰੇ। ਨਾਨਕਿਆਂ ਦਾ ਮੇਲ ਆ ਗਿਆ, ਭਰੀ ਚੌਂਕਣ ਸਾਰੇ। ਨਾਨਕਿਆਂ ਦਾ ਮੇਲ ਆ ਗਿਆ, ਭਰੀ ਚੌਂਕਣ ਸਾਰੇ। ਹੋ ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਦਾਤਿਆਂ ਦੇ ਬਾਰ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਬੋਲੇ ਦੇ ਪ੍ਰਲਾਪ ਨੀ ਬੰਬੀਹਾ ਬੋਲੇ, ਸ਼ਾਵਾ ਦੇ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਬੋਲੀ ਪਾਈਏ ਤਾਂ ਬੋਲੀ ਪਾਈਏ। ਸਾਡੀ ਦੀਦੀ ਦਾ ਵਿਆਹ ਸਾਨੂੰ ਗੋਡੇ ਗੋਡੇ। ਮੈਂ ਨੱਚੀ ਜਾਵਾਂ, ਤੂੰ ਨਾ ਨੱਚੀ ਜਾਵਾਂ, ਮੈਂ ਨੱਚੀ ਜਾਵਾਂ, ਤੂੰ ਨਾ ਨੱਚੀ ਜਾਵਾਂ, ਮੈਂ ਨੱਚੀ ਜਾਵਾਂ, ਤੂੰ ਨਾ ਨੱਚੀ ਜਾਵਾਂ, ਮੈਂ ਨੱਚੀ ਜਾਵਾਂ, ਤੂੰ ਨਾ ਨੱਚੀ ਜਾਵਾਂ। ਉਹ ਖੁੱਲ੍ਹ ਜਾਵੇ ਗੁੱਟ ਭਾਵੇਂ ਖੁੱਲ੍ਹ ਜਾਣ ਵਾਲ, ਖੁੱਲ੍ਹ ਜਾਵੇ ਗੁੱਟ ਭਾਵੇਂ ਖੁੱਲ੍ਹ ਜਾਣ ਵਾਲ ਨੀ, ਖੁੱਲ੍ਹ ਜਾਵੇ ਗੁੱਟ ਭਾਵੇਂ ਖੁੱਲ੍ਹ ਜਾਣ ਵਾਲ ਨੀ, ਖੁੱਲ੍ਹ ਜਾਵੇ ਗੁੱਟ ਭਾਵੇਂ ਖੁੱਲ੍ਹ ਜਾਣ ਵਾਲ ਨੀ। ਤੇ ਗਿੱਧੇ ਚੱਲਿਆ ਵੀ
।
ਰਾਇਆ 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 ਦੋ ਪਰਿਵਾਰਾਂ ਦਾ, ਰੱਬ ਨੇ ਮੇਲ ਕਰਾਇਆ ਦੋ ਪਰਿਵਾਰਾਂ ਦਾ, ਪਰਿਵਾਰਾਂ ਦਾ, ਰੱਬ ਨੇ ਮੇਲ ਕਰਾਇਆ ਦੋ ਪਰਿਵਾਰਾਂ ਦਾ, ਵਾਰਾਂ ਦਾ, ਰੱਬ ਨੇ ਮੇਲ ਕਰਾਇਆ ਦੋ ਪਰਿਵਾਰਾਂ ਦਾ। ਦਾਦਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ, ਦਾਦਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ, ਦਾਦਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ, ਦਾਦਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ ਏ। ਨਾਨਕਿਆਂ ਦੇ ਵਿਹੜੇ ਵਿੱਚ ਟਾਹਲੀਆਂ ਨੇ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਨੇ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਨੇ, ਗਿੱਧਾ ਪਾਉਂਦੀਆਂ ਮਜਾਜਾਂ ਵਾਲੀਆਂ ਨੇ, ਪਾਉਂਦੀਆਂ ਮਜਾਜਾਂ ਵਾਲੀਆਂ ਨੇ। ਓ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਜੱਟ ਮੁੰਡਿਆ ਵੇ ਮੇਰੀ ਬੱਲੇ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ। ਜੇ ਤੇਰੇ ਵਿੱਚ ਨਾ ਹੋਵੇ ਕਿਤੇ ਪਹਿਲਾਂ ਜੱਟ ਤੋਂ ਮੱਕੀ ਚਲਾਈਏ, ਪਹਿਲਾਂ ਜੱਟ ਤੋਂ ਮੱਕੀ ਚਲਾਈਏ, ਫੇਰ ਚਲਾਈਏ ਛੋਲੇ ਜੱਟੀਏ ਦੇ ਲੜਦਾ। ਬਰਾਬਰ ਬੋਲੇ ਜੱਟੀਏ, ਬਰਾਬਰ ਬੋਲੇ ਜੱਟੀਏ ਦੇ ਲੜਦਾ। ਖਾਧੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ,
ਜਾ ਬੇਟਾ।
ਖਾਧੇ ਨਾ ਖਾਧੇ ਤੇਰੇ ਰਸ ਤੇ, ਤੂੰ ਤਾਂ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰ ਤਾਂ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰ ਤਾਂ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੂੰ ਤਾਂ ਵੱਜਦਾ ਜ਼ਾਲਮਾਂ ਵਿੱਚ ਵੇੜੇ। ਖੁਸ਼ੀਆਂ ਦੇ ਸ਼ਗਨਾਂ ਦੇ। ਆਇਓ ਬਾਬਾ ਨਾਨਕ ਜੀ, ਨਾ ਜਾਇਓ ਬਾਬਾ ਨਾਨਕ ਜੀ।
ਬਾਬਾ ਨਾਨਕ ਜੀ, ਨਾ ਜਾਇਓ ਬਾਬਾ ਨਾਨਕ ਜੀ।
ਆਇਓ ਬਾਬਾ ਨਾਨਕ ਜੀ, ਨਾ ਜਾਇਓ ਬਾਬਾ ਨਾਨਕ ਜੀ। ਇਹੋ ਜਿਹੀਆਂ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ। ਇਹੋ ਜਿਹੀਆਂ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ। ਇਹੋ ਜਿਹੀਆਂ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ। ਹੋ ਕਰਕੇ, ਕਦੇ ਹਾਂ ਕਰਕੇ, ਕਦੇ ਹੋ ਕਰਕੇ, ਕਦੇ ਹਾਂ ਕਰਕੇ, ਦੇ ਨੀ ਮੁਟਿਆਰੇ ਲੰਮੀ ਬਾਂਹ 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 ਕਰਕੇ। ਬਾਗ ਵੀ ਲਵਾਉਣੀ ਆਂ, ਬਗੀਚਾ ਵੀ ਲਵਾਉਣੀ ਆਂ, ਬਾਗ ਵੀ ਲਵਾਉਣੀ ਆਂ, ਬਗੀਚਾ ਵੀ ਲਵਾਉਣੀ ਆਂ, ਬਾਗ ਵੀ ਲਵਾਉਣੀ ਆਂ, ਬਗੀਚਾ ਵੀ ਲਵਾਉਣੀ ਆਂ, ਬਾਗ ਵੀ ਲਵਾਉਣੀ ਆਂ, ਬਗੀਚਾ ਵੀ ਲਵਾਉਣੀ ਆਂ। ਕਿੱਥੇ ਲਗਾਉਣੀ ਆਂ ਮੈਂ ਅੱਖ ਮੇਰੇ ਹਾਣੀਆਂ, ਮੈਂ ਝੂਟੇ ਖਾਂਦਾ। ਲੱਗੇ ਮੇਰੇ ਹਾਣੀਆਂ ਮੈਂ ਝੂਟੇ ਖਾਂਦਾ। ਮੇਰੇ ਹਾਣੀਆਂ ਮੈਂ ਝੂਟੇ ਖਾਂਦਾ। ਲੱਗੇ ਮੇਰੇ ਹਾਣੀਆਂ ਮੈਂ ਝੂਟੇ ਖਾਂਦਾ। ਲੱਗੇ ਮੇਰੇ ਹਾਣੀਆਂ ਮੈਂ ਝੂਟੇ ਖਾਂਦਾ। ਲੱਗੇ ਮੇਰੇ ਹਾਣੀਆਂ ਮੈਂ ਝੂਟੇ ਖਾਂਦਾ। ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬੱਦਲੀਏ, ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬੱਦਲੀਏ, ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬੱਦਲੀਏ, ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬੱਦਲੀਏ। ਇੱਥੇ ਇੱਕ ਜਾ ਕੇ ਪਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਇਸ ਪਿੰਡ ਦੇ ਬੰਨੇ ਚੰਨੇ ਕਣਕਾਂ ਲੈਣ ਹੁਲਾਰੇ, ਇਸ ਪਿੰਡ ਦੇ ਬੰਨੇ ਚੰਨੇ ਕਣਕਾਂ ਲੈਣ ਹੁਲਾਰੇ, ਇਸ ਪਿੰਡ ਦੇ, ਇਸ ਪਿੰਡ ਦੇ, ਇਸ ਪਿੰਡ ਦੇ ਬੰਨੇ ਚੰਨੇ ਕਣਕਾਂ ਲੈਣ ਹੁਲਾਰੇ। ਲੋਕੀ ਸਾਰੇ ਬੱਲੇ ਬੱਲੇ ਸ਼ਾਬਾਸ਼ ਸ਼ਾਬਾਸ਼। ਰੰਗੀ ਬੱਲੇ ਨੀ ਅੱਜ ਵਿੱਚ ਵਿਹੜੇ ਦੇ, ਵਿਹੜੇ ਦੇ ਨੀ ਅੱਜ ਵਿੱਚ ਵਿਹੜੇ ਦੇ। ਮਾਮਾ ਆਇਆ ਕੀ ਕੁਝ ਲਿਆਇਆ, ਮਾਮਾ ਆਇਆ ਕੀ ਕੁਝ ਲਿਆਇਆ, ਮਾਮਾ ਆਇਆ ਕੀ ਕੁਝ ਲਿਆਇਆ, ਮਾਮਾ ਆਇਆ ਕੀ ਕੁਝ ਲਿਆਇਆ। ਲਿਆਇਆ ਛਾਪਾ, ਲਿਆਇਆ ਛਾਪਾ, ਚੱਲੇ ਨੀ ਵਿੱਚ ਸ਼ਰੀਕੇ ਦੇ। ਬੱਲੇ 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 ਵਿੱਚ ਸ਼ਰੀਕੇ ਦੇ। ਤਾਰੇ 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 ਪਿਆ ਸਾਡੀ ਭੈਣ ਦਾ, ਬੰਦ ਵੇਖ ਲਲਕਾਰੇ ਪਿਆ ਸਾਡੀ ਭੈਣਾਂ ਦਾ, ਬੰਦ ਵੇਖ ਲਲਕਾਰੇ ਪਿਆ ਸਾਡੀ ਭੈਣਾਂ ਦਾ, ਭੈਣਾਂ ਦਾ, ਬੰਦ ਵੇਖ ਲਲਕਾਰੇ ਪਿਆ ਸਾਡੀ ਭੈਣਾਂ ਦਾ। ਭੈਣਾਂ ਦੇ ਲਲਕਾਰੇ ਪਿਆ ਸਾਡੀ ਬੀਬੀ ਦਾ। ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੇ ਪਿੰਨੀਆਂ, ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੇ ਪਿੰਨੀਆਂ।
ਚਿੱਟੇ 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 ਵਾਈਟ ਵਾਈਟ ਚੌਲਾਂ ਦੀਆਂ ਚਿੱਟੀਆਂ ਨੇ ਪਿੰਨੀਆਂ, ਚਿੱਟੀਆਂ ਨੇ ਪਿੰਨੀਆਂ। ਸ਼ਾਨੇ ਬਹਿ ਕੇ ਖਾਵਾਂਗੇ ਆਪਾਂ, ਸਾਰੇ ਜਾਣੇ ਭੰਗੜੇ ਪਾਵਾਂਗੇ, ਆਪਾਂ ਰਲ ਮਿਲ ਭੰਗੜੇ ਪਾਵਾਂਗੇ, ਆਪਾਂ ਰਲ ਮਿਲ ਭੰਗੜੇ ਪਾਵਾਂਗੇ, ਸਾਰੇ ਜਾਣੇ ਭੰਗੜੇ ਪਾਵਾਂਗੇ, ਆਪਾਂ ਸਾਰੇ ਜਾਣੇ ਭੰਗੜੇ ਪਾਵਾਂਗੇ। ਬਾਗ ਵੀ ਲਗਾਉਣੀ ਆ, ਬਗੀਚਾ ਵੀ ਲਗਾਉਣੀ ਆ, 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 ਵਿੱਚ ਲਗਾਉਣੀ ਆ ਮੈਂ ਅੱਖ ਮੇਰੇ ਹਾਣੀਆਂ ਵੇ ਝੂਲੇ ਖਾਂਦਾ, ਮੇਰੇ ਹਾਣੀਆਂ ਵੇ ਝੂਲੇ ਖਾਂਦਾ, ਮੇਰੇ ਹਾਣੀਆਂ ਵੇ ਝੂਟੇ, ਮੇਰੇ ਹਾਣੀਆਂ ਵੇ ਝੂਟੇ ਖਾਂਦਾ। ਹੋ ਕਦੇ ਹੋ ਕਰਕੇ, ਕਦੇ ਹਾਂ ਕਰਕੇ, ਕਦੇ ਹੋ ਕਰਕੇ।
ਆ ਜਾ ਓਏ।
ਹੱਡੀਆਂ ਤੇ ਪਿੱਛੇ ਹੱਡੀਆਂ ਨੀ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ।
ਸਾਈਡ ਦੇ ਲੈ ਯਾਰ, ਉਹਨਾਂ ਦਿਖਾਉਂਗੇ ਇਹਨਾਂ ਨੂੰ ਕੁੜੀਆਂ ਨੂੰ।
Hello, hello, hello.
ਹਾਂਜੀ, ਹਾਂਜੀ, ਹਾਂਜੀ। ਹੋ ਰਾਇਆ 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 ਦੋ ਪਰਿਵਾਰਾਂ ਦਾ, ਰੱਬ ਨੇ ਮੇਲ ਕਰਾਇਆ ਦੋ ਪਰਿਵਾਰਾਂ ਦਾ। ਪਰਿਵਾਰਾਂ ਦਾ, ਰੱਬ ਨੇ ਮੇਲ ਕਰਾਇਆ ਦੋ ਪਰਿਵਾਰਾਂ ਦਾ। ਪਰਿਵਾਰਾਂ ਦਾ, ਰੱਬ ਨੇ ਮੇਲ ਕਰਾਇਆ ਦੋ ਪਰਿਵਾਰਾਂ। ਹੋ ਮੁੰਡੇ ਦਾ ਮਾਮਾ ਵਿਆਹ ਤੇ ਆਇਆ, ਕੁੜਤਾ ਪਜਾਮਾ ਪਾ ਕੇ ਆਇਆ। ਮੁੰਡੇ ਦਾ ਮਾਮਾ ਵਿਆਹ ਤੇ ਆਇਆ, ਕੁੜਤਾ ਪਜਾਮਾ ਪਾ ਕੇ ਆਇਆ। ਨੀ ਮੁੰਡੇ ਦਾ ਮਾਮਾ ਵਿਆਹ ਤੇ ਆਇਆ, ਕੁੜਤਾ ਪਜਾਮਾ ਪਾ ਕੇ ਆਇਆ। ਕੁੜੀ ਦਾ ਮਾਮਾ ਵਿਆਹ ਤੇ ਆਇਆ, ਕੁੜਤਾ ਪਜਾਮਾ ਪਾ ਕੇ ਆਇਆ। ਬਾਹਲਾ ਸੋਹਣਾ ਲੱਗੇ ਨੀ ਅੱਜ ਵਿੱਚ ਵਿਹੜੇ ਦੇ।
ਸਾਰੰਗੀ ਵੱਜੇ ਨੀ ਅੱਜ ਵਿੱਚ ਵਿਹੜੇ ਦੇ।
ਵਿਹੜੇ ਦੇ, ਵਿਹੜੇ ਦੇ, ਢੱਕ ਸਾਰੰਗੀ ਵੱਜੇ ਨੀ ਅੱਜ ਵਿੱਚ ਵਿਹੜੇ ਦੇ।
ਵਿਹੜੇ ਦੇ, ਢੱਕ ਸਾਰੰਗੀ ਵੱਜੇ ਨੀ ਅੱਜ ਵਿੱਚ ਵਿਹੜੇ ਦੇ।
ਹੋ ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ।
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 ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ ਨੇ।
ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ ਨੇ।
ਲਿਆਏ ਸ਼ਾਂਪਾਂ, ਲਿਆਏ ਸ਼ਾਂਪਾਂ, ਛਾਲੇ ਨੀ ਵਿੱਚ ਸ਼ਰੀਕੇ ਦੇ।
ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ।
ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਵਿੱਚ ਸ਼ਰੀਕੇ ਦੇ।
ਸ਼ਰੀਕੇ ਦੇ, ਹੋ ਗਈ ਬੱਲੇ, ਹੋ ਗਈ ਬੱਲੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ।
ਹੋਰਾਂ ਨੇ ਖਾਧੀਆਂ ਨੇ ਰੁੱਖੀਆਂ ਤੇ ਮਿੱਸੀਆਂ।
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 ਅਸਾਂ ਤਾਂ ਕੁੱਟੀਆਂ ਜੀ ਚੂਰੀਆਂ। ਅੱਜ ਹੋਈਆਂ ਮੁਰਾਦਾਂ ਸਭੇ ਪੂਰੀਆਂ। ਅੱਜ ਹੋਈਆਂ ਮੁਰਾਦਾਂ ਸਭੇ ਪੂਰੀਆਂ।
ਅੱਜ ਹੋਈਆਂ ਮੁਰਾਦਾਂ ਸਭੇ ਪੂਰੀਆਂ।
ਹੋ ਮੈਂ ਟਿੱਕਾ ਕੌਣ ਪਾਇਆ, ਕੋਠੇ ਚੜ੍ਹ ਚਮਕਾਇਆ।
ਟਿੱਕਾ ਕੌਣ ਪਾਇਆ, ਕੋਠੇ ਚੜ੍ਹ ਚਮਕਾਇਆ।
ਉੱਤੇ ਲੈ ਕੇ ਡੋਹਰਿਆ ਕਾਲਾ ਕੁੜੀਓ।
ਦਿਲ ਲੈ ਗਿਆ ਸੋਹਣੀ ਜੀ ਪੱਗ ਵਾਲਾ ਕੁੜੀਓ।
ਦਿਲ ਲੈ ਗਿਆ ਸੋਹਣੀ ਜੀ ਪੱਗ ਵਾਲਾ ਕੁੜੀਓ।
ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ।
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 ਫੜਾਓ ਜੀ ਲੱਡੂ।
ਸਾਹਮਣੇ ਦੇਖਿਓ ਜੀ। ਮਾਮਾ ਜੀ ਸਾਹਮਣੇ ਜੀ।
ਹਜੇ ਨਹੀਂ ਬਣੀ ਗੱਲ।
ਸਾਹਮਣੇ ਦੇਖਿਓ ਜੀ, ਇੱਧਰ ਨੂੰ ਜੀ, ਸਾਹਮਣੇ ਜੀ। ਓਕੇ।
ਹਾਂਜੀ, ਹਾਂਜੀ।
ਠੀਕ।
ਥੱਲੇ ਰੱਖਣ ਵਾਲਾ ਨਾ।
ਉਹ ਵਿਚਾਰੀ ਲੈ ਚੱਕੀ ਬੈਠੀ ਆ। ਕਿੱਥੇ ਸਮਾਨ? ਮੈਂ ਤੁਹਾਨੂੰ ਨਾ ਉਹ ਚੂੜੇ ਵਾਲਾ ਵੀ ਦੇ ਕੇ ਜਾਨੀ ਆ। ਇੱਕ ਆਹ ਮੈਂ ਤਿਆਰ।
ਲਓ ਜੀ, ਆ ਮਾਮੀਆਂ ਨਾਨੀਆਂ ਨੇ, ਬਲੌਗ ਦੇਖਣ ਵਾਲੀਆਂ ਭੈਣਾਂ ਹਨਾ, ਤੇ ਮਿਲੀ ਆ, ਬਹੁਤ ਖੁਸ਼ੀ ਹੋਈ। ਇਹ ਨਾਨਕਾ ਪਰਿਵਾਰ ਆ।
ਨਾ ਚੱਲ ਬਸ, ਹੱਥ ਨਾਲ ਠੀਕ ਆ।
ਚਮਚਾ ਲੈ।
ਤੂੰ ਤਾਂ ਬਹੂ ਸੋਹਣੀ ਲੱਗਦੀ, ਮੈਂ ਤਾਂ ਕੁੜੀ ਆ।
ਆ ਲੈ ਲਓ ਚਮਚਾ ਲਓ। ਹੈਗਾ।
ਦੇਖਾ ਲਓ ਤੁਸੀਂ।
ਲੋ ਜੀ, ਇੰਨਾ ਪਿਆਰ ਹੈ ਦੇਖ ਲਓ ਭੈਣਾਂ ਨਾਲ ਹਨਾ, ਵੀਡੀਓ ਦੇਖਣ ਵਾਲੀਆਂ ਨਾਲ ਸਾਰੀਆਂ ਨਾਲ। ਲੋ ਜੀ, ਅੱਜ ਆਪਾਂ ਨਾਨਕਿਆਂ 'ਚ ਰਲ ਗਏ।
ਤੂੰ ਮੈਨੂੰ ਪਾਰ ਲੰਘਾਇਆ, ਸ਼ੁਕਰ ਕਰਾਂ ਮੈਂ ਤੇਰਾ ਹਰਦਮ, ਮੈਂ ਜੋ ਮੰਗਿਆ ਸੋ।
ਲੋ ਜੀ, ਆਪਾਂ ਵਿਆਹ ਵਾਲਿਆਂ ਨੂੰ ਪਹੁੰਚ ਗਏ ਹਾਂ ਤੇ ਜਿਹੜਾ ਜਾਗੋ ਦਾ ਪ੍ਰੋਗਰਾਮ ਸ਼ੁਰੂ ਹੋ ਗਿਆ ਤੇ ਹੁਣ ਜਾਗੋ ਦਾ ਪ੍ਰੋਗਰਾਮ ਸ਼ੁਰੂ ਹੈਗਾ ਤੇ ਤਿਆਰੀ ਹੈ ਜਾਗੋ ਦੀ। ਜਾਗੋ ਵਾਲੀ ਭੈਣਾਂ ਤਿਆਰ ਹੁੰਦੀਆਂ ਨੇ ਤੇ ਆਪਾਂ ਘਰੋਂ ਧਾਰਾਂ ਕੱਢ ਕੇ ਆ ਗਏ ਹਾਂ।